ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਹਾਂ ਜੀ ਪਿੰਡ ਬਲੇਰ ਦੇ ਵਿੱਚ, ਜਿੱਥੇ ਸਾਲਾਨਾ ਗੁਰਮਤਿ ਸਮਾਗਮ ਮਨਾਇਆ ਜਾ ਰਿਹਾ ਹੈ। ਇਸ ਸਮਾਗਮ ਦੌਰਾਨ ਸਾਡੇ ਵੀਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਇਸ ਜ਼ਿਲ੍ਹੇ ਦੇ ਮੁੱਖ ਸੇਵਾਦਾਰ ਵੀਰ ਹਰਪਾਲ ਸਿੰਘ ਬਲੇਰ, ਉਹਨਾਂ ਨੇ ਬੇਨਤੀ ਕੀਤੀ ਸੀ ਸਾਡੀ ਜਥੇਬੰਦੀ ਨੂੰ ਕਿ ਆ ਕੇ ਸਾਡੇ ਪਿੰਡ ਦੇ ਵਿੱਚ ਫ੍ਰੀ ਅੱਖਾਂ ਦਾ ਜਿਹੜਾ ਚੈੱਕਅਪ ਕੈਂਪ ਲਾਇਆ ਜਾਵੇ, ਜਿਹਦੇ ਵਿੱਚ ਫ੍ਰੀ ਨਜ਼ਰਾਂ ਦੀਆਂ ਐਨਕਾਂ ਤੇ ਫ੍ਰੀ ਦਵਾਈ ਜਿਹੜੀ ਦਿੱਤੀ ਗਈ ਹੈ ਸੰਗਤਾਂ ਨੂੰ। ਛੇ ਸੌ ਤੋਂ ਵੱਧ ਜਿਹੜੇ ਮਰੀਜ਼ਾਂ ਦਾ ਇੱਥੇ ਚੈੱਕਅਪ ਕੀਤਾ ਗਿਆ, ਉਹਨਾਂ ਨੂੰ ਦਵਾਈਆਂ ਦਿੱਤੀਆਂ ਗਈਆਂ। ਸੋ ਮੈਂ ਹੁਣ ਬੇਨਤੀ ਕਰਾਂਗਾ ਵੀਰ ਹਰਪਾਲ ਸਿੰਘ ਬਲੇਰ ਉਹਨਾਂ ਨੂੰ ਕਿ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਸਾਡਾ ਸਹਿਯੋਗ ਇਹਦੇ ਵਿੱਚ ਦਿੱਤਾ, ਜਿਨ੍ਹਾਂ ਦੇ ਵਿੱਚ ਖਹਿਰਾ ਪਰਿਵਾਰ ਜਿਹੜਾ ਹਮੇਸ਼ਾ ਹੀ ਜਿਹੜਾ ਵਡਮੁੱਲਾ ਯੋਗਦਾਨ ਪਾਉਂਦਾ, ਬਾਪੂ ਮਿਲਖਾ ਸਿੰਘ ਖਹਿਰਾ ਸਾਡੇ ਨਾਲ ਖੜੇ ਨੇ, ਇਹਨਾਂ ਦੇ ਦੋਨੋਂ ਸੁਪੁੱਤਰ ਵੀਰ ਸਾਹਿਬ ਸਿੰਘ ਖਹਿਰਾ ਯੂ ਐਸ ਏ ਤੇ ਵੀਰ ਮਨਜਿੰਦਰ ਸਿੰਘ ਖਹਿਰਾ ਯੂ ਐਸ ਏ, ਇਹਨਾਂ ਦਾ ਵਡਮੁੱਲਾ ਯੋਗਦਾਨ ਹੁੰਦਾ। ਬਾਕੀ ਵੀਰਾਂ ਨੂੰ ਪ੍ਰੇਰਿਤ ਕਰਕੇ ਜਿਵੇਂ ਵੀਰ ਜਸਪ੍ਰੀਤ ਜਸਪ੍ਰੀਤ ਸਿੰਘ, ਵੀਰ ਸਤਿੰਦਰ ਸਿੰਘ, ਵੀਰ ਗੁਰਜੀਤ ਸਿੰਘ, ਸੋਨੂ ਉੱਪਲ, ਵੀਰ ਸੰਦੀਪ ਸਿੰਘ, ਵੀਰ ਦਿਲਾਵਰ ਸਿੰਘ ਤੇ ਵੀਰ ਗੁਰਸਾਹਿਬ ਸਿੰਘ ਭਗਵਾਨਪੁਰਾ ਸੁੱਗਾ ਵਾਲੇ ਜਿਹੜੇ ਵੀਰ ਨੇ, ਇਹਨਾਂ ਵੀਰਾਂ ਨੇ ਤੇ ਇਸ ਵਾਰੀ ਜਿਹੜੇ ਨਵੇਂ ਵੀਰ ਸਾਡੇ ਨਾਲ ਜੁੜੇ ਨੇ, ਵੀਰ ਸਤਿੰਦਰ ਸਿੰਘ, ਵੀਰ ਗੁਰਵੈਲ ਸਿੰਘ ਤੇ ਨਾਲ ਵੀਰ ਜਗਜੀਤ ਸਿੰਘ, ਵੀਰ ਹਿਰਦੇਪਾਲ ਸਿੰਘ ਤੇ ਨਾਲ ਵੀਰ ਜਸਪ੍ਰੀਤ ਸਿੰਘ, ਕਮਲਜੀਤ ਸਿੰਘ ਅਯਾਲੀ, ਇਹਨਾਂ ਵੀਰਾਂ ਨੇ ਇਸ ਵਾਰੀ ਵਡਮੁੱਲਾ ਯੋਗਦਾਨ ਜਿਹੜਾ ਸਾਡੇ ਨਾਲ ਦਿੱਤਾ। ਅਵਤਾਰ ਸਿੰਘ ਭੁੱਲਰ ਸਾਡੇ ਵੀਰ, ਉਹਨਾਂ ਦਾ ਵੀ ਵੱਡਾ ਸਹਿਯੋਗ ਜਿਹੜਾ ਅੱਜ ਦੇ ਇਸ ਕੈਂਪ ਦੇ ਲਈ ਰਿਹਾ। ਸੋ ਵੀਰ ਇੱਕ ਵਾਰੀ ਜ਼ਰੂਰ ਆਪਣੇ ਲਫ਼ਜ਼ਾਂ 'ਚ ਧੰਨਵਾਦ ਕਰਨਗੇ ਤੇ ਨਾਲ ਉਹਨਾਂ ਦੇ ਪਰਿਵਾਰਾਂ ਦਾ ਮਾਣ ਸਨਮਾਨ ਜਿਹੜਾ ਜ਼ਰੂਰ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਭਾਈ ਸਤਨਾਮ ਸਿੰਘ ਜੀ ਟਾਂਡਾ ਸਾਹਿਬ, ਜਿਨ੍ਹਾਂ ਦੇ ਸਾਡੀ ਇੱਕ ਬੇਨਤੀ ਦੇ ਉੱਤੇ ਜਿਹੜਾ ਅੱਖਾਂ ਦਾ ਫ੍ਰੀ ਕੈਂਪ ਜਿਹੜਾ ਨਗਰ ਬਲੇਰ ਦੇ ਵਿੱਚ ਸਾਲਾਨਾ ਜੋੜ ਮੇਲੇ ਤੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਲਾਇਆ ਹੈ, ਔਰ ਉਹਨਾਂ ਨੇ ਸਾਡੇ ਸਮਾਗਮ ਦੇ ਵਿੱਚ ਵੀਰ ਰਸੀ ਤੇ ਜੋ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਵਰਤ ਰਿਹਾ ਵਰਤਾਰਾ ਸਰਕਾਰਾਂ ਵੱਲੋਂ, ਉਹਦੇ ਤੇ ਵੀ ਸਟੇਜ ਦੇ ਉੱਤੇ ਕਵੀਸ਼ਰੀ ਜਥੇ ਦੇ ਨਾਲ ਸਾਂਝ ਪਾਈ ਹੈ, ਢਾਡੀ ਜਥੇ ਦੇ ਨਾਲ। ਤੇ ਮੈਂ ਸਮਝਦਾ ਕਿ ਅਸੀਂ ਬੜੇ ਖੁਸ਼ ਆ, ਪ੍ਰਸੰਨ ਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਬੇਨਤੀ ਦੇ ਉੱਤੇ ਸਾਰਾ ਕੁਝ ਕਰਦੇ ਆ ਤੇ ਇਹਨਾਂ ਨੇ ਅੱਜ ਸਾਡਾ ਬੜਾ ਮਾਣ ਵਧਾਇਆ ਹੈ। ਜਿਸ ਤਰੀਕੇ ਨਾਲ ਜਥੇਦਾਰ ਮਿਲਖਾ ਸਿੰਘ ਜੀ ਹਰ ਨਗਰ ਦੇ ਵਿੱਚ ਜਦੋਂ ਭਗਵਾਨਪੁਰੇ ਸੁੱਗੇ ਦੇ ਵਿੱਚ ਕੈਂਪ ਲੱਗਿਆ ਹੈ, ਉੱਥੇ ਵੀ ਮੈਨੂੰ ਇਹਨਾਂ ਨੇ ਚੀਫ ਗੈਸਟ ਵਜੋਂ ਸੱਦਿਆ ਤੇ ਮੇਰਾ ਮਾਣ ਵਧਿਆ। ਤੇ ਮੈਂ ਸਮਝਦਾ ਕਿ ਉਦੋਂ ਮੈਨੂੰ ਸਿੱਖਣ ਨੂੰ ਇਹਨਾਂ ਤੋਂ ਬਹੁਤ ਕੁਝ ਮਿਲਿਆ ਹੈ ਕਿ ਇਸ ਤਰੀਕੇ ਨਾਲ ਇਹਨਾਂ ਨੇ ਉਹਨਾਂ ਲੋਕਾਂ ਦੀ ਸੇਵਾ ਕੀਤੀ ਜਿਨ੍ਹਾਂ ਜਿਨ੍ਹਾਂ ਦੀ ਆਪਣੀ ਪਹੁੰਚ ਤੋਂ ਬਾਹਰ ਅੱਖਾਂ ਦਿਖਾ ਹੀ ਨਹੀਂ ਸਕਦੇ ਤੇ ਦਿਖਾਉਣ ਤੋਂ ਪਹਿਲਾਂ ਪਹਿਲਾਂ ਹੀ ਉਹ ਵਿਚਾਰੇ ਰੁਖਸਤ ਹੋ ਜਾਂਦੇ ਆ ਇੱਥੋਂ ਸੰਸਾਰ ਤੋਂ, ਤੇ ਉਹਨਾਂ ਦਾ ਸਮਾਂ ਹੀ ਨਹੀਂ ਲੱਗਦਾ ਕਿ ਅੱਖਾਂ ਬਣਾ ਲੈਣ। ਸੋ ਵੀਰ ਹਰਵਿੰਦਰ ਸਿੰਘ ਹੋਣੀ ਉਹ ਵੀ ਖੜੇ ਆ ਮੇਰੇ ਨਾਲ, ਮੌਕੇ ਦਾ ਸਾਡਾ ਨਗਰ ਬੇਲੇ ਦਾ ਸਰਪੰਚ ਚਮਕੌਰ ਸਿੰਘ ਮੇਰਾ ਵੀਰ, ਛੋਟਾ ਵੀਰ ਖੜਾ ਹੈ, ਮੈਂ ਉਹਦਾ ਵੀ ਧੰਨਵਾਦ ਕਰਦਾ ਹਾਂ। ਔਰ ਮੈਂ ਡਾਕਟਰ ਸਾਹਿਬ ਮਨੀਸ਼ ਕੁਮਾਰ ਦਾ ਧੰਨਵਾਦ ਕਰਦਾ, ਜਿਹੜੇ ਸਾਰੇ ਹੀ ਅੱਜ ਛੇ ਸੌ ਤੋਂ ਵੱਧ ਮਰੀਜ਼ਾਂ ਨੂੰ ਚੈੱਕ ਕਰ ਚੁੱਕੇ ਆ ਤੇ ਦਵਾਈਆਂ ਦੇ ਚੁੱਕੇ ਆ। ਮੇਰਾ ਵੀਰ ਗੁਰਸਾਹਿਬ ਸਿੰਘ ਖਹਿਰਾ ਜਿਹੜਾ ਯੂ ਐਸ ਏ ਦੇ ਵਿੱਚ ਹੈ ਤੇ ਗੁਰਸਾਹਿਬ ਸਿੰਘ ਜੀ ਦਾ ਉਹ ਇਸ ਕਰਕੇ ਮੈਂ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਮੇਰੇ ਜਦੋਂ ਵੀ ਮੈਂ ਫੋਨ ਕੀਤਾ ਉਹਨਾਂ ਨੇ ਕਦੇ ਵੀ ਪਿੱਠ ਨਹੀਂ ਵਿਖਾਈ।
ਤੇ ਸਾਹਿਬ ਸਿੰਘ ਜੀ,
ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਉਹਨਾਂ ਦੇ ਨਾਲ ਵੀਰ ਕਮਲਜੀਤ ਸਿੰਘ ਤੇ ਮੇਰੇ ਵੀਰ Satinderjit Singh U S A, Gurvel Singh U S A, Jagjit Singh U S A, Avtar Singh Bhullar U S A, Gurjeet Singh Sonu U S A, Yuvraj Singh, ਮੇਰਾ ਵੀਰ ਗੁਰਸਾਹਿਬ ਸਿੰਘ ਤੇ ਨਾਲ ਮਨਜਿੰਦਰ ਸਿੰਘ ਜੀ ਖਹਿਰਾ, ਦੋਨੇ ਭਰਾ ਨੇ ਬੜਾ ਵੱਧ ਚੜ ਕੇ ਹਿੱਸਾ ਪਾਉਂਦੇ ਨੇ ਸੇਵਾਵਾਂ ਦੇ ਵਿੱਚ। ਤੇ ਮੇਰਾ ਵੀਰ Sandeep Singh U S A Pannu ਤੇ ਮੇਰਾ ਵੀਰ ਜਸਪ੍ਰੀਤ ਸਿੰਘ ਤੇ ਦਿਲਾਵਰ ਸਿੰਘ, ਹਿਰਦੇਪਾਲ ਸਿੰਘ, ਇਹਨਾਂ ਦਾ ਮੈਂ ਇਸ ਕਰਕੇ ਵਿਸ਼ੇਸ਼ ਧੰਨਵਾਦ ਕਰਦਾ ਹਾਂ ਕਿ ਸਾਹਿਲ ਸਿੰਘ ਮੇਰਾ ਵੀਰ ਉਹ ਵੀ ਬਹੁਤ ਵੱਧ ਚੜ ਕੇ ਹਿੱਸਾ ਪਾਉਂਦਾ ਹੈ, ਕਿਉਂਕਿ ਹਮੇਸ਼ਾ ਹੀ ਕੋਈ ਨਾ ਕੋਈ ਮਨੁੱਖ ਆਪਣੇ ਇੱਕ ਕਿੱਤੇ ਨੂੰ ਲੈ ਕੇ ਚੱਲਦਾ ਹੈ, ਭਾਵੇਂ ਉਹ ਰਾਗੀ ਹੋਵੇ, ਭਾਵੇਂ ਢਾਡੀ ਹੋਵੇ, ਕਥਾਵਾਚਕ ਹੋਵੇ, ਜੋ ਵੀ ਹੋਵੇ।
ਦਿਲਾਵਰ ਸਿੰਘ, ਦਿਲਾਵਰ ਸਿੰਘ ਜੀ, ਹਿਰਦੇਪਾਲ ਸਿੰਘ, ਸਾਹਿਲ ਸਿੰਘ।
ਪਰ ਸਤਨਾਮ ਸਿੰਘ ਨੇ ਪਿਰਤ ਪਾਈ ਹੈ ਕਿ ਜਿੱਥੇ ਉਹ ਪਿੰਡ ਦੀ ਸਰਪੰਚੀ ਦੀ ਸੇਵਾ ਉਹਨਾਂ ਨੂੰ ਉਹਨਾਂ ਨੇ ਪਿੰਡ ਵਾਲਿਆਂ ਨੇ ਦਿੱਤੀ ਹੈ, ਉੱਥੇ ਉਹਨਾਂ ਕੋਲ ਕਵੀਸ਼ਰੀ ਦੀ ਸੇਵਾ ਵੀ ਹੈ, ਲੋਕਾਂ ਦੀ ਅੱਖਾਂ ਦੀ ਸੇਵਾ ਵੀ ਹੈ, ਕਿਸਾਨਾਂ ਦੀ ਸੇਵਾ ਵੀ ਹੈ, ਜਦੋਂ ਕੋਈ ਸਰਕਾਰਾਂ ਵੱਲੋਂ ਕਾਨੂੰਨ ਬਣਦੇ ਆ ਤੇ ਵਿਰੋਧ ਕਰਦੇ ਆ। ਮੈਂ ਸਮਝਦਾ ਕਿ ਜੇ ਇੰਨੇ ਪਾਸੇ ਗੁਰੂ ਨੇ ਸੇਵਾ ਲਾਈ ਹੈ ਤੇ ਉਹਨਾਂ ਨੇ ਪ੍ਰੇਰਿਤ ਕਰਕੇ ਮੇਰੇ ਵੀਰਾਂ ਨੂੰ, ਯੂ ਐਸ ਏ ਵਾਲਿਆਂ ਨੂੰ, ਹੁਣ ਕਈ ਵੀਰ ਇਦਾਂ ਦੇ ਵੀ ਆ ਮੇਰੇ, ਮੈਂ ਉਹਨਾਂ ਦਾ ਨਾਂ ਇਸ ਕਰਕੇ ਨਹੀਂ ਲੈਣਾ, ਤਿੰਨ ਤਿੰਨ ਲੱਖ ਦੇ ਵੋਟ ਪਾ ਕੇ ਉਹ ਸਟੋਰੀਆਂ ਪਾਉਂਦੇ ਆ, ਪਰ ਉਹਨਾਂ ਦੇ ਨਗਰਾਂ ਦੇ ਵਿੱਚ ਤੜਫ ਤੜਫ ਕੇ ਨੌਜਵਾਨ ਮੁੰਡੇ, ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦਾ ਭਰਾ, ਕਿਸੇ ਦਾ ਸੁਹਾਗ, ਉਹ ਗਲੀਆਂ ਦੇ ਵਿੱਚ ਤੜਫ ਤੜਫ ਕੇ ਟੀਕੇ ਦੀ ਓਵਰਡੋਜ਼ ਨਾਲ ਮਰ ਜਾਂਦੇ ਆ ਤੇ ਕੋਈ ਵੀ ਉਪਰਾਲਾ ਨਹੀਂ ਕਰਦੇ। ਤੇ ਇਹਨਾਂ ਵੀਰਾਂ ਦਾ ਮੈਂ ਇਸ ਕਰਕੇ ਵਿਸ਼ੇਸ਼ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਹਮੇਸ਼ਾ ਹੀ ਗਰਾਊਂਡ ਤੇ ਜੋ ਵਾਪਰਦਾ ਹੈ, ਅੱਜ ਜਿਹੜੀਆਂ ਬੀਬੀਆਂ ਦੀ ਅੱਖਾਂ ਚੈੱਕ ਕੀਤੀਆਂ, ਜਿਹੜੇ ਵੀਰਾਂ ਦੀਆਂ ਬਜ਼ੁਰਗਾਂ ਦੀ ਅੱਖਾਂ ਚੈੱਕ ਕੀਤੀਆਂ, ਜੇ ਉਹਨਾਂ ਨੂੰ ਦਿਸਣ ਲੱਗ ਗਿਆ ਤੇ ਸਮਝ ਲਓ ਕਿ ਇਹਨਾਂ ਦਾ ਆਇਆ ਹੋਇਆ ਸਫਲ ਹੋ ਗਿਆ। ਇਸ ਕਰਕੇ ਮੈਂ ਵੀਰ ਗੁਰਸਾਹਿਬ ਸਿੰਘ ਦਾ ਤੇ ਸਤਨਾਮ ਸਿੰਘ ਟਾਂਡਾ ਦਾ ਸਾਰਿਆਂ ਦਾ ਵਿਸ਼ੇਸ਼ ਧੰਨਵਾਦ ਕਰਦਾ ਹੋਇਆ ਮਹਾਂਪੁਰਖਾਂ ਦੇ ਸਾਲਾਨਾ ਜੋੜ ਮੇਲੇ ਤੇ ਮੈਂ ਅਰਦਾਸ ਕਰਦਾ ਕਿ ਮਹਾਰਾਜ ਇਹਨਾਂ ਦੀ ਜਥੇਬੰਦੀ ਨੂੰ ਚੜ੍ਹਦੀ ਕਲਾ 'ਚ ਤਰੱਕੀਆਂ ਬਖਸ਼ਿਓ, ਤਾਂ ਕਿ ਇਹ ਕੱਲੀ ਸੇਵਾ ਹੀ ਨਹੀਂ, ਇਹ ਸਮੇਂ-ਸਮੇਂ ਦੇ ਨਾਲ ਜਿਹੜਾ ਉਹ ਸਾਡਾ ਮੀਰੀ ਪੀਰੀ ਦਾ ਸਿਧਾਂਤ ਹੈ ਉਹਦੀ ਵੀ ਸੇਵਾ ਕਰਦੇ ਆ। ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਨਗਰ ਵੱਲੋਂ ਤੇ ਆਪਣੀ ਸਮੁੱਚੀ ਪੰਚਾਇਤ, ਸਾਡਾ ਵੀਰ ਚਮਕੌਰ ਸਿੰਘ ਸਰਪੰਚ, ਚਾਚਾ ਬਲਵੰਤ ਸਿੰਘ ਜੀ, ਸਾਰੇ ਜਾਣੇ ਖੜੇ ਆ। ਮੈਂ ਸਾਰਿਆਂ ਦਾ, ਰਸਾਲ ਸਿੰਘ ਮੈਂਬਰ ਖੜਾ, ਸਾਡਾ ਵੀਰ ਧਾਰੀਵਾਲ ਸਿੰਘ ਮੇਰਾ ਫੁੰਨਾ ਜੀ, ਸਾਡੇ ਸਾਰੇ ਵੀਰ ਹਰਵਿੰਦਰ ਸਿੰਘ ਜੀ ਖੜੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਇਹਨਾਂ ਦਾ ਆਸ ਕਰਦਾ ਕਿ ਅੱਗੇ ਤੋਂ ਵੀ ਜਦੋਂ ਕਿਤੇ ਸਾਡੇ ਸਾਲਾਨਾ ਜੋੜ ਮੇਲੇ ਆਉਣ ਤੇ ਅਸੀਂ ਇਹਨਾਂ ਨੂੰ ਬੇਨਤੀ ਕਰੀਏ ਤੇ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰ ਸਾਹਿਲ ਸਿੰਘ ਦੇ ਪਰਿਵਾਰ ਦਾ ਸ਼ੁਰੂ ਕਰੋ ਜੀ, ਤੁਹਾਨੂੰ ਕਰਨਾ ਮਾਨ ਸਨਮਾਨ। ਆ ਜਾਓ ਜੀ।
ਥੋੜਾ ਖੁੱਲੇ ਹੋ ਜਾ ਮਾੜਾ ਜਿਹਾ ਨੂੰ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਵੀਰ ਗੁਰਵੇਲ ਸਿੰਘ, ਵੀਰ ਗੁਰਵੇਲ ਸਿੰਘ ਉਹਨਾਂ ਦੇ ਭਰਾ ਦਾ ਜਿਹੜਾ ਮਾਨ ਸਨਮਾਨ ਹੈ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਤੇ ਵੀਰ ਸਾਹਿਬ ਸਿੰਘ ਦੀ ਸਿੰਘਣੀ ਆਈ ਹੋਈ ਹੈ ਜੀ, ਸਾਹਿਬ ਸਿੰਘ ਦੀ ਸਿੰਘਣੀ। ਆ ਜਾਓ ਜੀ,
ਆਓ ਭੈਣ ਜੀ, ਆਓ ਭੈਣ ਜੀ, ਤੁਸੀਂ ਬੜੇ ਵਧਾਈ ਦੇ ਪਾਤਰ ਹੋ। ਬੋਲੇ ਸੋ ਨਿਹਾਲ। ਤੁਹਾਨੂੰ ਨੇਕ ਪਤੀ ਮਿਲਿਆ।
ਆ ਜਾਓ ਬਾਈ, ਤੁਸੀਂ ਨੇੜੇ ਖੜ ਜਾਓ ਤੇ ਆ ਜਾਓ ਭਾਬੀ, ਤੁਸੀਂ ਵੀ ਆ ਜਾਓ। ਇਹ ਗੁਰਸਾਹਿਬ ਸਿੰਘ ਦੇ ਘਰ ਵਾਲੀ ਹੈ। ਇੱਕ ਸਾਹਿਬ ਸਿੰਘ ਤੇ ਗੁਰਸਾਹਿਬ ਸਿੰਘ ਦੋ ਨੇ, ਦੋਨੋਂ ਭਗਵਾਨਪੁਰੇ ਦੇ ਨੇ।
ਇਹ ਸਾਡੀ ਭੈਣ ਵੀ ਹੈ। ਬੋਲੇ ਸੋ ਨਿਹਾਲ,
ਇੱਕ ਆਪਣਾ ਮਨਜਿੰਦਰ ਸਿੰਘ ਹੈ ਮੁੰਡਾ ਜਿਹੜਾ ਸਾਹਿਬ ਸਿੰਘ ਦਾ ਬ੍ਰਦਰ ਹੈ, ਉਹਨਾਂ ਦੀ ਸਿੰਘਣੀ ਵੀ ਆਈ ਆ। ਆ ਜਾਓ। ਹੋਰ ਕਿਹਨਾਂ ਦੇ ਪਰਿਵਾਰ ਚੋਂ ਆਈ ਹੈ?
ਬੋਲੇ ਸੋ ਨਿਹਾਲ,
ਆ ਵੀਰ ਗੁਰਵੇਲ ਸਿੰਘ ਉਹਨਾਂ ਦੇ ਫੈਮਿਲੀ ਚੋਂ ਆਏ ਆ। ਆ ਜਾਓ।
ਬੋਲੇ ਸੋ ਨਿਹਾਲ।
ਇੱਕ ਉਹਨਾਂ ਨੇ ਹੋਰ ਕੋਈ ਹੋਰ ਕਿਹੜੇ ਆਏ ਆ? ਦੇਖਿਓ।
ਆ ਮਾਤਾ ਜੀ ਇੱਕ ਮਗਰ ਆ ਤੁਹਾਡੇ।
ਹੈ, ਆ ਜਾਓ ਮਾਤਾ, ਆ ਜਾਓ।
ਇੰਨੇ ਸੋਹਣੇ ਸੋਹਣੇ ਬੱਚਿਆਂ ਨੂੰ ਜਨਮ। ਬੋਲੇ ਸੋ ਨਿਹਾਲ।
ਇੱਕ ਵੀਰ ਜਸਵੀਰ ਸਿੰਘ ਸੀਗਾ ਕੋਈ, ਦਿਲਾਵਰ ਸਿੰਘ ਦੇ ਪਿਤਾ ਜੀ ਨੇ, ਉਹ ਆਏ ਹੋਏ ਨੇ, ਪਤਾ ਨਹੀਂ ਸਾਡੇ ਇੱਥੇ ਹੈ।
ਅੱਛਾ। ਲਿਆਓ।